ਤੇ ਉਹ ਲਾਹੁਣਾ, ਬਲਕਿ ਹੋਰ ਲਾਈ ਜਾਂਦੇ ਆ। ਸੋ ਇਸ ਵਾਸਤੇ ਗੁਰੂ ਕੇ ਪਿਆਰਿਓ, ਇਸ ਗ੍ਰੰਥ ਵਿੱਚ ਕੱਲ੍ਹ ਇਹ ਸ਼ਬਦ ਆਇਆ ਸੀ, ਮੇਰੇ ਤੋਂ ਪਹਿਲਾਂ ਗਿਆਨੀ ਜੀ ਨੇ ਤੁਹਾਨੂੰ ਕਥਾ ਸੁਣਾਈ ਹੋਵੇਗੀ। ਸਤਿਗੁਰੂ ਨਾਨਕ ਦੇਵ ਜੀ ਸਹੰਸਰ ਦਾਨ ਦੇ ਇੰਦਰ ਰਵਾਇਆ। ਇਹ ਸਤਘਰਾ ਸ਼ਹਿਰ ਹੈ, ਮਿੰਟਗੁਮਰੀ ਜ਼ਿਲ੍ਹਾ ਪਾਕਿਸਤਾਨ ਦੇ ਵਿੱਚ। ਉੱਥੇ ਸਤਘਰੇ ਸ਼ਹਿਰ ਵਿੱਚ ਇੱਕ ਸ਼ਾਹੂਕਾਰ ਨੂੰ, ਜਿਹੜਾ ਕਿ ਵੇਖਣ ਨੂੰ ਬੜਾ ਅਮੀਰ ਤੇ ਸੁਖੀ ਦਿਸਦਾ ਸੀ, ਭਾਈ ਮਰਦਾਨਾ ਜੀ ਦੀ ਨਜ਼ਰ ਨੇ ਭੁਲੇਖਾ ਖਾਧਾ ਤੇ ਗੁਰਦੇਵ ਸਤਿਗੁਰਾਂ ਨੂੰ ਕਿਹਾ, ਮਹਾਰਾਜ, ਤੁਹਾਡੇ ਨਾਲ ਫਿਰਦਿਆਂ ਵਿਚਰਦਿਆਂ ਦੁਨੀਆ ਬੜੀ ਵੇਖੀ, ਪਰ ਇਹੋ ਜਿਹਾ ਅਮੀਰ ਬੰਦਾ, ਸੁਖੀ ਬੰਦਾ ਮੈਂ ਨਹੀਂ ਵੇਖਿਆ। ਮਹਾਰਾਜ ਕਹਿੰਦੇ, ਮਰਦਾਨਿਆ, ਅਮੀਰ ਤਾਂ ਹੈ, ਪਰ ਸੁਖੀ ਇਹ ਵੀ ਨਹੀਂ ਹੈ, ਇਹ ਵੀ ਬੜਾ ਦੁਖੀ ਆ। ਤਾਂ ਫਿਰ ਭਾਈ ਮਰਦਾਨਾ ਜੀ ਨੇ ਜਾ ਕੇ ਪੁੱਛਿਆ ਵੀ ਮੇਰੀ ਨਜ਼ਰ ਦੇ ਅਨੁਸਾਰ ਤੂੰ ਸੁਖੀ ਬਹੁਤ ਹੈ, ਮੇਰੇ ਗੁਰਦੇਵ ਝੂਠ ਨਹੀਂ ਕਦੇ ਬੋਲਦੇ, ਉਹ ਕਹਿੰਦੇ ਤੂੰ ਦੁਖੀ ਹੈ। ਫਿਰ ਉਹਨੇ ਆਪਣਾ ਦੁੱਖ ਦੱਸਿਆ, ਤਾਂ ਹਜ਼ੂਰ ਨੇ ਸ਼ਬਦ ਉਚਾਰਨ ਕੀਤਾ, ਸਹੰਸਰ ਦਾਨ ਦੇ ਇੰਦਰ ਰਵਾਇਆ, ਸੁਰਗ ਦਾ ਰਾਜਾ ਇੰਦਰ, ਪਰਸ ਰਾਮ ਰੋਵੈ ਘਰ ਆਇਆ। ਜਦੋਂ ਸ਼ਕਤੀ ਖਿੱਚ ਲਈ ਸੀ ਰਾਮਚੰਦਰ ਨੇ ਪੈਰੀਂ ਹੱਥ ਲਾ ਕੇ, ਇੰਨਾ ਤਪ ਕਰਕੇ ਸ਼ਕਤੀ ਹਾਸਲ ਕੀਤੀ ਸੀ, ਰਾਮਚੰਦਰ ਜੀ ਨੇ ਉਹਦੀ ਸ਼ਕਤੀ ਖਿੱਚ ਲਈ ਸੀ। ਪਰਸ ਰਾਮ ਰੋਵੈ ਘਰ ਆਇਆ, ਅਜੈ ਸੋ ਰੋਵੈ ਭੀਖਿਆ ਖਾਏ। ਰਾਜੇ ਅਜ ਨੂੰ ਵੀ ਭਿੱਖਿਆ ਜਿਹੜੀ ਪਾਈ ਸੀ ਫਕੀਰ ਨੂੰ, ਉਹ ਲਿੱਦ ਜਿਹੜੀ ਸੀ ਉਹ ਸਾੜ ਕੇ ਤੇ ਉਹ ਖਾਣੀ ਪਈ ਸੀ, ਉਂਝ ਉਹ ਲੱਥਣਾ ਨਹੀਂ ਸੀ ਗਲੋਂ ਪਾਪ। ਇੱਕ ਸੰਤ ਫਕੀਰ ਜਿਹੜਾ ਕਿ ਮੰਗਤਾ ਬਣ ਕੇ ਆਇਆ ਸੀ, ਉਹਨੂੰ ਲਿੱਦ ਪਾਤੀ ਉਹਦੀ ਝੋਲੀ 'ਚ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਆਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਤੇ ਫਿਰ ਹਜ਼ੂਰ ਨੇ ਕਿਹਾ, ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਜਿਨ੍ਹਾਂ ਦੇ ਪਾਸ ਰਹਿੰਦੇ ਸੀ ਕ੍ਰਿਸ਼ਨ ਜੀ ਮੌਕੇ ਦੇ ਅਵਤਾਰ, ਉਹਨਾਂ ਪਾਂਡਵਾਂ ਨੂੰ ਵੀ ਰੋਣਾ ਪੈ ਗਿਆ, ਕਿਉਂਕਿ ਜੂਏ ਦੁਆਰਾ ਸਭ ਕੁਝ ਹਾਰ ਗਏ ਸੀ ਤੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਉਹ ਅੱਗੇ ਬਚਨ ਆ ਰਹੇ ਵੀ ਪਾਂਡਵ ਕਦੋਂ ਰੋਏ। ਰੋਵਹਿ ਪਾਂਡਵ ਭਏ ਮਜੂਰ, ਮਜ਼ਦੂਰੀ ਕਰਨੀ ਪਈ ਰਾਜੇ ਬਰਾਟ ਦੇ ਕੋਲ ਜਾ ਕੇ। ਔਰ ਜਿਨ ਕੈ ਸੁਆਮੀ ਰਹਿਤ ਹਦੂਰ, ਰੋਵੈ ਜਨਮੇਜਾ ਖੋਇ ਗਿਆ, ਇਕ ਹੀ ਕਾਰਨ ਪਾਪੀ ਭਇਆ। ਰੋਵਹਿ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਔਰ ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰਾ ਸੰਸਾਰ ਹਜ਼ੂਰ ਕਹਿੰਦੇ ਦੁਖੀ। ਇਹ ਮੈਨੂੰ ਬਚਨ ਯਾਦ ਆ ਗਿਆ। ਮਸਕੀਨ ਜੀ ਨੇ ਇੱਕ ਵਾਰੀ ਕਥਾ ਵਿਆਖਿਆ ਕਰਦਿਆਂ ਇਹ ਕਿਹਾ ਕਿ ਸਤਿਗੁਰੂ ਨਾਨਕ ਦੇਵ ਜੀ ਦੇ ਬਚਨ ਅਟਲ ਹਨ, ਕਹਿੰਦੇ ਸਾਰਾ ਸੰਸਾਰ ਦੁਖੀ ਹੈ। ਜਦੋਂ ਕਥਾ ਕਰਕੇ ਬਾਹਰ ਆਏ, ਹਿੰਦੂ ਮਤ ਦਾ ਇੱਕ ਵਿਦਵਾਨ ਸਾਧੂ ਮਿਲਿਆ, ਕਹਿਣ ਲੱਗਾ, ਮਸਕੀਨ ਜੀ, ਇਹ ਗੁਰੂ ਨਾਨਕ ਸਾਹਿਬ ਜੀ ਨੇ ਅਤਿਕਥਨੀ ਨਹੀਂ ਕਰ ਦਿੱਤੀ?
ਜਿਹੜਾ ਕਿਹਾ ਵੀ ਸਾਰਾ ਸੰਸਾਰ ਦੁਖੀ ਆ, ਨਹੀਂ, ਮੈਂ ਤੁਹਾਨੂੰ ਸੁਖੀ ਬੰਦੇ ਵੀ ਵਿਖਾ ਸਕਦਾ। ਮਸਕੀਨ ਜੀ ਕਹਿਣ ਲੱਗੇ, ਵਿਖਾਉਣ ਦੀ ਲੋੜ ਨਹੀਂ ਪਏਗੀ, ਗੱਲਬਾਤ ਰਾਹੀਂ ਅਸੀਂ ਸਿੱਧ ਕਰ ਦਾਂਗੇ ਵੀ ਸਾਰੇ ਦੁਖੀ ਨੇ। ਕਹਿਣ ਲੱਗਾ, ਨਹੀਂ, ਮੈਂ ਤੁਹਾਨੂੰ ਕੱਲ੍ਹ ਨੂੰ ਪ੍ਰਤੱਖ ਪ੍ਰਮਾਣ ਵਿਖਾਵਾਂਗਾ। ਮਸਕੀਨ ਜੀ ਕਹਿੰਦੇ, ਲੈ ਆਓ ਪ੍ਰਮਾਣ ਜਿਹੜਾ ਲਿਆਉਣਾ। ਉਹ ਲਿਆਇਆ ਇੱਕ ਫੁੱਲਾਂ ਦਾ ਗੁਲਦਸਤਾ, ਗੁਲਾਬ ਦੇ ਫੁੱਲ ਖਿੜੇ ਤਾਜ਼ੇ ਤੋੜ ਕੇ ਲਿਆਇਆ, ਗੁਲਦਸਤਾ ਬਣਾ ਕੇ। ਕਹਿਣ ਲੱਗਾ, ਮਸਕੀਨ ਜੀ ਵੇਖੋ, ਇੱਥੇ ਕੋਈ ਦੁੱਖ ਦਿਸਦਾ? ਨਿਰਾ ਹੀ ਖੇੜਾ ਹੀ ਖੇੜਾ, ਖੁਸ਼ੀ ਖੁਸ਼ੀ, ਸੁੱਖ ਹੀ ਸੁੱਖ। ਮਸਕੀਨ ਜੀ ਕਹਿਣ ਲੱਗੇ, ਇਹ ਗੁਲਦਸਤਾ ਮੈਨੂੰ ਫੜਾ ਦਿਓ, ਮੈਂ ਇੱਥੇ ਰੱਖ ਦੇਣਾ, ਕੱਲ੍ਹ ਨੂੰ ਆਇਓ ਤੇ ਫਿਰ ਵੇਖਿਓ ਇਹਨਾਂ ਦਾ ਖੇੜਾ। ਕਹਿਣ ਲੱਗਾ, ਕੱਲ੍ਹ ਨੂੰ ਤਾਂ ਮੁਰਝਾ ਜਾਣਗੇ। ਕਹਿੰਦੇ, ਇਹੀ ਤੇ ਵੱਡਾ ਦੁੱਖ ਹੈ, ਜਿਹਨੂੰ ਸੁੱਖ ਸਮਝ ਰਿਹਾ ਸੰਸਾਰ, ਉਹਦੇ ਪਿੱਛੇ ਦੁੱਖ ਛੁਪੇ ਹੋਏ ਨੇ। ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਦੁੱਖ ਕੀਆਂ ਪੰਡਾਂ ਖੁੱਲ੍ਹੀਆਂ, ਸੁਖ ਨਾ ਨਿਕਲਿਓ ਕੋਏ। ਜਿਨ੍ਹਾਂ ਚੀਜ਼ਾਂ 'ਚ ਸੁੱਖ ਮੰਨਿਆ, ਜਦੋਂ ਫਰੋਲ ਕੇ ਵੇਖੋਗੇ, ਦੁੱਖਾਂ ਦੀਆਂ ਪੰਡਾਂ ਹੀ ਨਿਕਲ ਗਈਆਂ। ਕਬੀਰ ਜੀ ਇਸ ਕਰਕੇ ਕਹਿੰਦੇ, ਸੁਖ ਮਾਂਗਤ ਦੁੱਖ ਆਗੈ ਆਵੈ, ਸੋ ਸੁਖ ਹਮੋ ਨ ਮਾਂਗਿਆ ਭਾਵੈ। ਕਹਿੰਦੇ ਦੁਨੀਆ ਜਿਹੜਾ ਸੁੱਖ ਮੰਗ ਰਹੀ, ਕਬੀਰ ਉਹ ਸੁੱਖ ਨਹੀਂ ਮੰਗੇਗਾ, ਕਿਉਂਕਿ ਜਿਨ੍ਹਾਂ ਸੁੱਖਾਂ ਨੂੰ ਮੰਗਦਿਆਂ ਪਿੱਛੇ ਦੁੱਖ ਚਲੇ ਆ ਰਹੇ ਹਨ, ਉਹ ਮੈਨੂੰ ਮੰਗਣਾ ਚੰਗਾ ਨਹੀਂ ਲੱਗਦਾ। ਮੈਨੂੰ ਤਾਂ ਸਦੀਵੀ ਸੁੱਖ ਚਾਹੀਦਾ, ਮੈਨੂੰ ਤਾਂ ਸੱਚਾ ਸੁੱਖ ਚਾਹੀਦਾ। ਇਹ ਸਦੀਵੀ ਸੁੱਖ ਨਹੀਂ ਹੈ ਜਿਹੜਾ ਸੁੱਖ ਸੰਸਾਰ ਭਾਲ ਰਿਹਾ। ਭਾਈ ਗੁਰਦਾਸ ਜੀ ਨੇ ਇੱਕ ਕਬਿਤ ਰਚਿਆ ਹੈ ਤੇ ਉਸ ਕਬਿਤ ਵਿੱਚ ਭਾਈ ਸਾਹਿਬ ਨੇ ਇਹ ਸਿੱਧ ਕਰ ਦਿੱਤਾ ਕਿ ਸਾਡੀ ਜਿਹੜੀ ਜੀਵਨ ਦੀ ਸ਼ੈਲੀ ਜ਼ਿੰਦਗੀ ਹੈ, ਸੁੱਖ ਲੱਭਦਿਆਂ ਲੱਭਦਿਆਂ ਸਾਰਾ ਜੀਵਨ ਐਵੇਂ ਵਿਅਰਥ ਗਵਾ ਲੈਂਦੇ ਹਾਂ। ਜੈਸੇ ਬੈਲ ਤੇਲੀ ਕੋ ਜਾਨਿਓ ਕਈ ਕੋਸ ਚੱਲਿਓ, ਨੈਣ ਉਘਰਤ ਵਾਹੀ ਠਾਉ ਹੀ ਠਿਕਾਨੋ ਹੈ। ਕੋਹਲੂ ਦੇ ਅੱਗੇ ਬਲਦ ਜੁੱਤਾ ਹੋਇਆ ਤੇਲੀ ਨੇ, ਅੱਖਾਂ ਤੇ ਪੱਟੀ ਬੰਨ੍ਹੀ ਹੋਈ, ਖੋਪੇ ਚਾੜ੍ਹੇ ਹੋਏ ਨੇ ਤੇ ਸਾਰਾ ਦਿਨ ਤੋਰੀ ਰੱਖਿਆ ਬਲਦ ਨੂੰ ਪਲਾਣੇ ਵਿੱਚ। ਬੜੇ ਤਿਲ ਤੇ ਸਰ੍ਹੋਂ ਤੇ ਹੋਰ ਆਦਿਕ ਪੀੜੇ ਤੇਲ ਕੱਢਿਆ, ਉਹਨੇ ਆਪਣਾ ਕੰਮ ਕੀਤਾ। ਜਦੋਂ ਸ਼ਾਮਾਂ ਨੂੰ ਬਲਦ ਦੀਆਂ ਅੱਖਾਂ ਤੋਂ ਪੱਟੀ ਲਾਹੀ, ਖੋਪੇ ਲਾਹੇ ਤੇ ਹੈਰਾਨ ਪਰੇਸ਼ਾਨ ਹੋ ਗਿਆ ਵੀ ਸਾਰਾ ਦਿਨ ਮੈਂ ਤੁਰਿਆ ਰਿਹਾ, ਪਰ ਇਸ ਵੇਲੇ ਮੈਂ ਉੱਥੇ ਖਲੋਤਾ ਜਿੱਥੇ ਸਵੇਰੇ ਖਲੋਤਾ ਸੀ। ਇਸ ਤਰ੍ਹਾਂ ਜੀਵਨ ਬਤੀਤ ਹੋ ਰਿਹਾ। ਇੱਕ ਜਨਮ ਨਹੀਂ, ਜੀਵਨ ਨਹੀਂ, ਕਈ ਜੀਵਨ, ਕਈ ਜਨਮ ਇਸੇ ਤਰ੍ਹਾਂ ਬਤੀਤ ਹੋ ਰਹੇ ਨੇ। ਸੰਸਾਰੀ ਬਿਰਤੀ, ਅਗਿਆਨ ਵਾਲੀ ਬਿਰਤੀ ਹੋਣ ਕਰਕੇ ਸੰਸਾਰ ਚੋਂ ਸੁੱਖ ਲੱਭਦੇ ਆ, ਪਰ ਸੁੱਖ ਨਹੀਂ ਲੱਭਾ ਕਿਸੇ ਨੂੰ। ਜੈਸੇ ਬੈਲ ਤੇਲੀ ਕੋ ਜਾਨਿਓ ਕਈ ਕੋਸ ਚੱਲਿਓ, ਨੈਣ ਉਘਰਤ ਵਾਹੀ ਠਾਉ ਹੀ ਠਿਕਾਨੋ ਹੈ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ, ਖਾਤ ਜਾਤ ਬਛਰੋ ਟਟੋਰੈ ਪਛਤਾਨੋ ਹੈ। ਕਿਸੇ ਅੰਨ੍ਹੇ ਆਦਮੀ ਨੂੰ ਘਰ ਪਰਿਵਾਰ ਦੇ ਮੈਂਬਰਾਂ ਨੇ ਕਿਹਾ ਵੀ ਬੁੱਢਿਆ ਬਾਪੂ, ਤੂੰ ਹੋਰ ਕੁਝ ਨਹੀਂ ਕਰ ਸਕਦਾ, ਤੇਰੀਆਂ ਅੱਖਾਂ ਦੀ ਜੋਤ ਹੈ ਨਹੀਂ, ਆ ਫੜ ਸਣ ਤੇ ਰੱਸੀ ਵੱਟ ਦੇ, ਮੰਜਿਆਂ ਦੀ ਦੌਣ ਬਣੇਗੀ। ਉਹ ਬਜ਼ੁਰਗ ਵੱਟ ਚਾੜ੍ਹੀ ਗਿਆ ਸਾਰਾ ਦਿਨ, ਰੱਸੀ ਵੱਟ ਵੱਟ ਪਿੱਛੇ ਸੁੱਟੀ ਗਿਆ। ਪਿਛਲੇ ਪਾਸੇ ਗਾਂ ਦਾ ਵੱਛਾ ਬੱਧਾ ਸੀ। ਵੇਖੋ ਭਾਈ ਗੁਰਦਾਸ ਜੀ ਦੀ ਨਜ਼ਰ।
ਇਹ ਘਟਨਾਵਾਂ ਸਮਾਜ 'ਚ ਵਾਪਰਦੀਆਂ ਵੇਖ ਕੇ ਉੱਥੋਂ ਗਿਆਨ ਲੈ ਰਹੇ ਨੇ, ਸਾਨੂੰ ਦੇ ਰਹੇ ਨੇ ਲਿਖ ਲਿਖ ਕੇ। ਭਾਈ ਸਾਹਿਬ ਕਹਿੰਦੇ ਉਹਨੇ ਨੇ ਰੱਸੀ ਵੱਟੀ, ਸਾਰਾ ਦਿਨ ਵੱਟ ਚਾੜ੍ਹਿਆ, ਸਣ ਵੀ ਮੁਕਾ ਤੀ ਘਰਦਿਆਂ ਦੀ, ਤੇ ਰੱਸੀ ਸਾਰੀ ਵੱਛਾ ਖਾ ਗਿਆ ਤੇ ਕਿਸੇ ਕੰਮ ਨਾ ਆਇਆ ਕੀਤਾ ਕੰਮ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ ਖਾਤ ਜਾਤ ਬਛਰੋ ਟਟੋਰੈ ਪਛਤਾਨੋ ਹੈ। ਤੀਜਾ ਪ੍ਰਮਾਣ, ਜੈਸੇ ਮਿਰਗ ਤ੍ਰਿਸ਼ਨਾ ਲੋ ਧਾਵੈ ਮਿਰਗ ਤ੍ਰਿਖਾਵੰਤ, ਆਵਤ ਨ ਸ਼ਾਂਤ ਭਰਮ ਭਰਮਤ ਹੈਰਾਨੋ ਹੈ। ਮਿਰਗ ਤ੍ਰਿਸ਼ਨਾ ਦਾ ਪਾਣੀ, ਮਾਰੂਥਲ ਰਾਜਸਥਾਨ ਵਿੱਚ ਜੇਠ ਹਾੜ ਦੇ ਦਿਨਾਂ 'ਚ ਸੂਰਜ ਦੀ ਤਪਸ਼ ਨਾਲ ਰੇਤਾ ਤਪਦਾ ਤੇ ਪਿਆਸਾ ਹੈ ਹਿਰਨ, ਹਿਰਨ ਨੂੰ ਪਿਆਸ ਲੱਗੀ ਹੋਈ ਹੈ। ਹਵਾ ਦੇ ਵਿੱਚ ਕੁਝ ਉੱਡਦਾ ਹੋਇਆ ਪ੍ਰਤੀਤ ਹੁੰਦਾ ਹੈ ਤੇ ਉਹ ਕਿਉਂਕਿ ਰੇਤਾ ਤਪਦਾ ਤੇ ਬੁਖਾਰ ਜਿਹੇ ਉੱਡਦੇ ਦਿਸਦੇ ਹਨ ਧੁੱਪ ਦੇ ਕਰਕੇ। ਮਿਰਗ ਦੀਆਂ ਅੱਖਾਂ ਨੂੰ ਭੁਲੇਖਾ ਲੱਗਾ ਕਿ ਉਹ ਪਾਣੀ ਡਲਕਦਾ, ਦੌੜ ਪਿਆ ਉਸ ਪਾਸੇ ਨੂੰ। ਜਿਵੇਂ ਜਿਵੇਂ ਅੱਗੇ ਜਾਈ ਜਾਂਦਾ ਤਿਵੇਂ ਤਿਵੇਂ ਉਹ ਬੁਖਾਰ ਜਿਹੇ ਉੱਡਦੇ ਹੋਏ ਅੱਗੇ ਦਿਸਦੇ ਨੇ। ਤੇ ਜਿਸ ਵੇਲੇ ਪਿਆਸ ਨਹੀਂ ਬੁੱਝੀ, ਕਿਉਂਕਿ ਪਾਣੀ ਹੁੰਦਾ ਤੇ ਪਿਆਸ ਬੁੱਝਦੀ, ਵਿਚਾਰਾ ਪਿਆਸਾ ਨਾਲੇ ਦੌੜ ਭੱਜ ਕਰ ਰਿਹਾ ਤੇ ਡਿੱਗ ਪਿਆ, ਪਿਆਸਾ ਹੀ ਮਰ ਗਿਆ ਤੜਫ ਤੜਫ ਕੇ, ਪਾਣੀ ਨਹੀਂ ਮਿਲਿਆ, ਸ਼ਾਂਤੀ ਨਹੀਂ ਆਈ। ਇਸ ਤਰ੍ਹਾਂ ਹੀ ਬੰਦੇ ਦੀ ਹਾਲਤ ਆ। ਤੈਸੇ ਸੁਪਨੰਤਰ ਦਿਸੰਤਰ ਬਿਹਾਏ ਗਈ, ਪਹੁੰਚਿਓ ਨਾ ਤਹਾਂ ਜਹਾਂ ਮੋਹਿ ਜਾਨੋ ਹੈ। ਇਸ ਜੀਵ ਨੇ ਜਿੱਥੇ ਜਾਣਾ ਸੀ ਉੱਥੇ ਪੁੱਜਿਆ ਨਹੀਂ, ਜਿਸ ਲਈ ਮਨੁੱਖਾ ਦੇਹੀ ਮਿਲੀ ਸੀ ਉਹ ਕੰਮ ਕੁਛ ਨਹੀਂ ਕੀਤਾ ਤੇ ਵਿਅਰਥ ਗਿਆ। ਤੇ ਜੋ ਕੁਛ ਕਾਰੋਮਦਾਰ ਸੰਸਾਰ ਦਾ ਹੈ, ਇਹਦੇ 'ਚ ਹੀ ਮਨ ਲੱਗਾ ਰਿਹਾ, ਸਾਰਾ ਜੀਵਨ ਹੀ ਇਸ ਪਾਸੇ ਲਾਤਾ, ਫਿਰ ਅੰਤ ਨੂੰ ਪਛਤਾਉਣਾ ਹੀ ਪਵੇਗਾ, ਰੋਣਾ ਹੀ ਪਵੇਗਾ। ਇਹ ਸਤਿਗੁਰੂ ਸਮਝਾ ਰਹੇ, ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਫਿਰ ਭਾਈ ਮਰਦਾਨਾ ਜੀ ਲਾਗੋਂ ਬੋਲੇ, ਮਹਾਰਾਜ ਸਾਰਾ ਸੰਸਾਰ ਹੀ ਦੁਖੀ ਆ, ਕੋਈ ਵੀ ਸੁਖੀ ਨਹੀਂ। ਤਾਂ ਹਜ਼ੂਰ ਕਹਿਣ ਲੱਗੇ, ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੇ ਲਾਏ। ਜਿਸ ਨੇ ਨਾਮ ਦੀ ਮਹਾਨਤਾ ਨੂੰ, ਕਦਰ ਨੂੰ ਮਨ ਵਿੱਚ ਮੰਨ ਲਿਆ ਵੀ ਸਭ ਤੋਂ ਉੱਚੀ ਦੌਲਤ ਵਾਹਿਗੁਰੂ ਦਾ ਨਾਮ ਹੈ, ਤੇ ਨਾਮ ਨਾਲ ਜੁੜ ਗਿਆ ਦਿਨੇ ਰਾਤ, ਉਹ ਜਿੱਤ ਕੇ ਜਾਏਗਾ ਬਾਜੀ, ਸੰਸਾਰ ਦੇ ਦੁੱਖਾਂ ਤੋਂ ਬਾਜੀ ਜਿੱਤ ਕੇ ਜਾਏਗਾ। ਔਰੀ ਕਰਮ ਨਾ ਲੇਖੈ ਲਾਏ। ਹੋਰ ਕੋਈ ਕੀਤੇ ਕਰਮ ਲੇਖੇ 'ਚ ਨਹੀਂ ਲੱਗਣਗੇ, ਜੀਵਨ ਵਿਅਰਥ ਚਲਾ ਜਾਏਗਾ ਸੱਚੇ ਨਾਮ ਤੋਂ ਬਿਨਾਂ। ਇਸ ਵਾਸਤੇ ਹਜ਼ੂਰ ਨੇ ਕਿਹਾ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਰਥਿਆ ਸ਼ਿੰਗਾਰ। ਮੁਰਦੇ ਨੂੰ ਸ਼ਿੰਗਾਰਿਆ ਹੋਇਆ ਕਿਹੜੇ ਕੰਮ ਹੈ? ਉਹਦਾ ਸਾੜਨਾ ਹੁੰਦਾ, ਉਹ ਤੇ ਸ਼ਿੰਗਾਰ ਲਾਏ ਕਿਸ ਕੰਮ? ਇਸ ਪ੍ਰਕਾਰ ਦਾ ਜੀਵਨ ਹੈ। ਨਾਮ ਬਿਨਾ ਜੇਤਾ ਵਿਵਹਾਰ। ਰਹੋ ਵਿਚਾਰ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਬਚਨ ਕਹੇ, ਭਾਈ ਸੰਤੋਖ ਸਿੰਘ ਜੀ ਉਹਦੇ ਅਰਥ ਕਰ ਰਹੇ ਨੇ। ਇੱਥੋਂ ਤੱਕ ਪਹੁੰਚ ਗਏ ਹਨ ਕਿ ਪਾਂਡਵ ਕਿਵੇਂ ਰੋਏ, ਇਹ ਦੱਸ ਰਹੇ ਹਨ, ਸੁਣੋ।
ਸ਼੍ਰੀ ਬਾਲਾ ਸੁੰਦਰ ਵਾਚ। ਚੌਪਈ। ਅਬ ਸੁਨ ਪਾਂਡਵ ਕੇਰ ਕਹਾਨੀ।
ਐ ਸਰੋਤਾ ਜਨੋ, ਹੁਣ ਪਾਂਡਵਾਂ ਦੀ ਕਹਾਣੀ ਸੁਣੋ। ਕਿਉਂ ਰੋਏ? ਗੁਰੂ ਨਾਨਕ ਸਾਹਿਬ ਨੇ ਕਿਉਂ ਕਿਹਾ, ਰੋਵਹਿ ਪਾਂਡਵ ਭਏ ਮਜੂਰ?
ਜਿਨ ਢਿਗ ਰਹਿਤ ਕ੍ਰਿਸ਼ਨ ਗੁਣ ਖਾਨੀ।
ਜਿਨ ਕੈ ਸੁਆਮੀ ਰਹਿਤ ਹਦੂਰ, ਜਿਨ੍ਹਾਂ ਦੇ ਪਾਸ ਹੀ ਬਿਲਕੁਲ ਨਿਕਟਵਰਤੀ ਹੋ ਕੇ ਕ੍ਰਿਸ਼ਨ ਜੀ ਰਹਿੰਦੇ ਸਨ।
ਸਰਬ ਦਿਸ਼ਾ ਜੀਤੀ ਇਕ ਬਾਰੀ।
ਔਰ ਇੱਕ ਵਾਰੀ ਸਾਰੀਆਂ ਦਿਸ਼ਾਵਾਂ 'ਚ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ।
ਰਾਜਸੂਅ ਮੁਖ ਕੀਨੋ ਭਾਰੀ।
ਇਹਨਾਂ ਰਾਜਸੂ ਮਖ ਜੱਗ ਕੀਤਾ, ਬੜਾ ਵੱਡਾ ਰਾਜਸੂ ਜੱਗ। ਇਹ ਅਸੋਮੇਧ ਜੱਗ, ਗੈਂਡਾ ਮੇਧ ਜੱਗ, ਭੂਪ ਮੇਧ ਜੱਗ, ਰਾਜਸੂ ਜੱਗ ਆਦਿਕ ਜੱਗ ਕਰਦੇ ਸਨ ਲੋਕ ਦੁਆਪਰ ਦੇ। ਤੇ ਇਸ ਤਰ੍ਹਾਂ ਪਾਂਡਵਾਂ ਨੇ ਬੜਾ ਵੱਡਾ ਜੱਗ ਕੀਤਾ ਸੀ। ਤੇ ਜਦੋਂ ਜੱਗ ਕੀਤਾ, ਉਸ ਵੇਲੇ ਆਪਣੇ ਸ਼ਰੀਕਾਂ ਨੂੰ, ਦੁਰਯੋਧਨ ਹੋਰਾਂ ਨੂੰ ਸੱਦਿਆ ਤੇ ਇੱਕ ਖਾਸ ਕਿਸਮ ਦਾ ਸ਼ੀਸ਼ਾ ਲਾਇਆ ਹੋਇਆ ਸੀ ਆਪਣੇ ਘਰ ਵਿੱਚ। ਜੇ ਦਿਸੇ ਦਰਵਾਜ਼ਾ ਉੱਚਾ ਤੇ ਨੀਵਾਂ, ਜੇ ਨੀਵਾਂ ਹੈ ਤੇ ਉੱਚਾ, ਜੇ ਧਰਤੀ ਸਾਫ਼ ਦਿਸੇ ਤੇ ਪਾਣੀ, ਜੇ ਪਾਣੀ ਦਿਸੇ ਤੇ ਧਰਤੀ। ਇਸ ਤਰ੍ਹਾਂ ਕਰਕੇ ਇੱਕ ਤਾਂ ਦੁਰਯੋਧਨ ਜਿਹੜਾ ਸੀ, ਇਹਦਾ ਮੱਥਾ ਵੱਜਾ ਦਰਵਾਜ਼ੇ ਦੇ ਉੱਪਰ, ਤੇ ਦੂਸਰਾ ਇਹਨੇ ਸਮਝਿਆ ਵੀ ਧਰਤੀ ਪੱਧਰੀ ਆ, ਤੇ ਉਹ ਹੈ ਸੀ ਉੱਥੇ ਸਰੋਵਰ ਉੱਤੇ ਰੰਗੋਲੀ ਜਿਹੀ ਬਣਾਈ ਹੋਈ ਸੀ ਦ੍ਰੋਪਦੀ ਨੇ। ਇਹ ਡਿੱਗ ਪਿਆ ਵਿੱਚ ਪਾਣੀ ਦੇ, ਭਿੱਜ ਗਏ ਕੱਪੜੇ ਇਹਦੇ। ਮਹਿਲ ਦੀ ਛੱਤ ਤੇ ਖਲੋਤੀ ਸੀ ਦ੍ਰੋਪਦੀ, ਉਹਨੇ ਮਖੌਲ ਕੀਤਾ, ਕਹਿਣ ਲੱਗੀ, ਅੰਨ੍ਹੇ ਦੇ ਅੰਨ੍ਹੇ ਹੀ ਰਹੇ ਨਾ। ਭਰਜਾਈ ਸੀ ਛੋਟੀ ਸ਼ਰੀਕ ਵਿੱਚੋਂ, ਪਰ ਇਹ ਇਹਨਾਂ ਦਾ ਵੱਡਾ ਵਡੇਰਾ ਧ੍ਰਿਤਰਾਸ਼ਟਰ ਅੰਨ੍ਹਾ ਸੀ ਨਾ, ਦੁਰਯੋਧਨ ਦਾ ਪਿਤਾ। ਕਹਿਣ ਲੱਗੀ, ਅੰਨ੍ਹੇ ਦੇ ਅੰਨ੍ਹੇ ਹੀ ਰਹੇ ਨਾ। ਇਹ ਹੰਕਾਰੀ ਸੀ, ਇਹ ਗੁੱਸਾ ਖਾ ਗਿਆ। ਕਹਿਣ ਲੱਗਾ, ਤੈਨੂੰ ਦੁਨੀਆ ਦੇ ਸਾਹਮਣੇ ਮੈਂ ਨਗਨ ਕਰਾਂਗਾ, ਬੇਪਤ ਕਰਾਂਗਾ। ਇਹਨੇ ਮਨ 'ਚ ਧਾਰ ਲਿਆ ਸੀ। ਫਿਰ ਪਾਂਡਵਾਂ ਨੂੰ ਜੂਆ ਖੇਡਣ ਬਿਠਾ ਲਿਆ। ਜੂਏ 'ਚ ਉਹ ਜਿੱਥੇ ਬਾਕੀ ਸਾਰਾ ਕੁਝ ਹਾਰੇ, ਉੱਥੇ ਦ੍ਰੋਪਦੀ ਵੀ ਦਾਅ ਤੇ ਲਾਤੀ। ਇਸ ਕਰਕੇ ਫਿਰ ਦ੍ਰੋਪਦੀ ਦਾ ਚੀਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਦੁਰਯੋਧਨ ਨੇ। ਅੰਦਰ ਸਭਾ ਦੁਸਾਸਨੈ ਮੱਥੇ ਵਾਲ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਪੰਜੇ ਪਾਂਡੋ ਵੇਖਦੇ ਔਕੜ ਰੁੱਧੀ ਨਾਰ ਜਿਨ੍ਹਾਂ ਦੀ, ਹੱਥ ਮਰੋੜ ਮਲਦੇ ਸੀ। ਐਡੇ ਵੱਡੇ ਸੂਰਮੇ ਹੱਟੇ ਕੱਟੇ ਪੰਜ ਉਹਦੇ ਪਤੀ, ਪਰ ਮਜਬੂਰ ਹੋ ਗਏ ਕਿਉਂਕਿ ਜੂਏ 'ਚ ਹਾਰ ਚੁੱਕੇ ਸੀ। ਪੰਜੇ ਪਾਂਡੋ ਵੇਖਦੇ ਔਕੜ ਰੁੱਧੀ ਨਾਰ ਜਿਨ੍ਹਾਂ ਦੀ, ਨਿਹਚਉ ਕਰ ਆਰਾਧਿਆ। ਸੋ ਇਸ ਪ੍ਰਕਾਰ ਹਾ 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 ਕ੍ਰਿਸ਼ਨ ਕਰੈ ਬਿਲਲਾਂਦੀ, ਅੱਖੀਂ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੈ ਬਿਲਲਾਂਦੀ। ਤੇ ਇਸ ਤਰ੍ਹਾਂ ਉਹਦੀ ਪਤ ਰਹਿ ਗਈ। ਘਰ ਆਈ ਠਾਕੁਰ ਮਿਲੇ, ਪੈਜ ਰਹੀ ਬੋਲੇ ਸ਼ਰਮਾਂਦੀ, ਨਾਥ ਨਾਥਾਂ ਬਾਣ ਧੁਰਾਂ ਦੀ। ਇਸ ਪ੍ਰਕਾਰ ਉਹ ਭਗਤਣੀ ਹੋਣ ਕਰਕੇ ਉਹਦੇ ਪਤ ਰਹਿ ਗਈ। ਕੱਪੜ ਕੋਟ ਉਸਾਰਿਅਨ ਥੱਕੇ ਦੂਤ ਨ ਪਾਰ ਵਸਾਂਦੀ। ਕੱਪੜਿਆਂ ਦੇ, ਸਾੜੀਆਂ ਦੇ ਕੋਟ ਹੀ ਉਸਰ ਗਏ ਮਾਨੋ, ਤੇ ਢੇਰ ਲੱਗ ਗਿਆ ਸਾੜੀਆਂ ਦਾ, ਪਰ ਉਹ ਨਗਨ ਨਾ ਹੋ ਸਕੀ। ਸੋ ਇਸ ਪ੍ਰਕਾਰ ਬੜੀ ਲੰਬੀ ਵਿਆਖਿਆ ਇਸ ਦੀ। ਉਹਨੇ ਇੱਕ ਧੋਤੀ ਮਾਤਰ ਕੱਪੜਾ ਦਾਨ ਕੀਤਾ ਸੀ ਮਹਾਤਮਾ ਦੁਰਵਾਸ਼ਾ ਜੀ ਨੂੰ, ਤੇ ਉਹਦਾ ਵਰ ਮਿਲਿਆ ਸੀ। ਦੂਸਰਾ, ਇਹ ਕ੍ਰਿਸ਼ਨ ਜੀ ਨੂੰ ਯਾਦ ਕਰਦੀ ਸੀ। ਜਦੋਂ ਘਰ ਆਈ ਤੇ ਕ੍ਰਿਸ਼ਨ ਜੀ ਪੁੱਛਿਆ, ਦ੍ਰੋਪਦੀ ਲੱਜਾ ਰਹਿ ਗਈ?
ਤਿਰਛੀ ਨਜ਼ਰ ਕਰਕੇ ਗੁੱਸੇ ਨਾਲ ਕਹਿਣ ਲੱਗੀ, ਜਦੋਂ ਇੱਕੋ ਸਾੜੀ ਰਹਿ ਗਈ ਸੀ ਉਦੋਂ ਸਹਾਈ ਹੋਏ। ਕਹਿਣ ਲੱਗੇ, ਤੇਰੇ ਨਿਸ਼ਚੇ ਵਿੱਚ ਹੀ ਫਰਕ ਸੀ, ਕਦੇ ਗੋਕਲ ਨਿਵਾਸੀ, ਕਦੇ ਬਿੰਦਰਾ ਬਣੇ, ਕਦੇ ਦਵਾਰਕਾ ਵਾਸੀ, ਕਦੇ ਸ਼ਾਮ ਘਨ, ਕਦੇ ਕਵੀ ਨਾਂ ਲੈਂਦੀ, ਕਦੇ ਕੋਈ, ਸਾਨੂੰ ਸਰੀਰ ਸਮਝਦੀ ਸੀ। ਜਦੋਂ ਕਿਹਾ ਹੈ ਸਰਬ ਵਿਆਪੀ ਜੀ ਰੱਖਿਆ ਕਰੋ, ਉਸ ਵੇਲੇ ਰੱਖਿਆ ਹੋਈ ਕਿ ਨਾ? ਪਰਮਾਤਮਾ ਨੂੰ, ਸਤਿਗੁਰਾਂ ਨੂੰ ਸਰਵ ਵਿਆਪੀ ਜਾਣਨਾ, ਇੱਥੋਂ ਇਹ ਗਿਆਨ ਮਿਲਦਾ। ਇਸ ਕਰਕੇ ਅੰਦਰ ਨਿਸ਼ਚਾ ਪੱਕਾ ਹੋਵੇ ਕਿ ਮੇਰਾ ਮਾਲਕ ਮੇਰੇ ਨਾਲ ਹੀ ਹੈ, ਤਾਂ ਫਿਰ ਸਹਾਇਤਾ ਹੁੰਦੀ ਹੈ। ਤਾਂ ਇਸ ਪ੍ਰਕਾਰ ਦੱਸ ਰਹੇ ਹਨ।
ਅਮਿਤ ਪਦਾਰਥ ਘਰ ਮਹਿ ਆਏ।
ਅਮਿਤ ਬੇਅੰਤ, ਜਿਨ੍ਹਾਂ ਦੀ ਮਿਣਤੀ ਗਿਣਤੀ ਨਹੀਂ, ਇੰਨੇ ਪਦਾਰਥ ਪਾਂਡਵਾਂ ਦੇ ਘਰ ਚ ਸਨ, ਆ ਗਏ।
ਸਭ ਦਿਸ਼ ਕੇ ਨ੍ਰਿਪ ਪਾਏ ਲਗਾਏ।
ਸਾਰਿਆਂ ਇਲਾਕਿਆਂ ਦੇ ਰਾਜੇ ਜਿੱਤ ਜਿੱਤ ਕੇ ਆਪਣੇ ਪੈਰੀਂ ਪਾ ਲਏ ਸੀ ਇਹਨਾਂ ਨੇ।
ਦੁਰਯੋਧਨ ਕੇ ਢਿਗ ਇਕ ਕਾਲਾ।
ਇੱਕ ਵਾਰੀ ਦੁਰਯੋਧਨ ਦੇ ਪਾਸ
ਗਏ ਤਹਾਂ ਜਹ ਸਭਾ ਬਸਾਲਾ।
ਜਿੱਥੇ ਬੜੀ ਵੱਡੀ ਸਭਾ ਲੱਗੀ ਸੀ, ਇਹ ਪਾਂਡਵ ਪੰਜੇ ਭਰਾ ਗਏ।
ਬੈਠ ਜੂਪ ਤਿਨ ਸੰਗ ਮਚਾਵਾ।
ਬੈਠ ਕੇ ਉਹਨਾਂ ਦੇ ਨਾਲ ਇਹਨਾਂ ਨੇ ਜੂਆ ਖੇਡਣਾ ਕੀਤਾ। ਵੇਖੋ ਕਿੱਡੀ ਭੈੜੀ ਆਦਤ ਆ ਜੂਏ ਦੀ। ਆਮ ਤੌਰ ਤੇ ਕਿਹਾ ਜਾਂਦਾ ਇਹਦੇ 'ਚ ਕਿਹੜਾ ਕੋਈ ਮਾੜਾ ਕਰਮ ਹੈ। ਇਹਨਾਂ ਜੂਆ ਖੇਡਿਆ ਸੀ ਤਾਂ ਹੀ ਐਸੀ ਦੁਰਗਤੀ ਹੋਈ।
ਪ੍ਰਥਮ ਗਲਾਹ ਗਰਬ ਦਰਬ ਕੋ ਲਾਵਾ।
ਪਹਿਲਾਂ ਜਿਹੜਾ ਦਾਅ ਸੀ ਇਹਨਾਂ ਨੇ ਧਨ ਦੁਆਰਾ ਲਾਇਆ ਜੂਆ ਖੇਡਦਿਆਂ,
ਬਹੁਰ ਮਤੰਗ ਤੁਰੰਗ ਹਰਾਏ।
ਤੇ ਇਸ ਤਰ੍ਹਾਂ ਧਨ ਹਾਰ ਗਏ ਸਾਰਾ। ਫਿਰ ਘੋੜੇ ਤੇ ਹਾਥੀ ਵੀ ਹਰਾ ਗਏ, ਹਰਾ ਦਿੱਤੇ ਇਹਨਾਂ ਨੇ, ਜੂਏ 'ਚ ਹਾਰ ਗਏ।
ਸਿਅੰਦਨ ਭੂਖਨ ਗ੍ਰਾਮ ਲਗਾਏ।
ਔਰ ਸਾਰੇ ਰਥ, ਸਾਰੇ ਗਹਿਣੇ ਔਰ ਸਾਰਾ ਕੁਝ ਪਿੰਡ ਜਿਹੜੇ ਸੀ ਇਹਨਾਂ ਦੇ, ਉਹ ਵੀ ਦਾਅ ਤੇ ਲਾਤੇ।
ਨਗਰ ਦੇਸ਼ ਸਗਰੋ ਜਿਤਵਾਵਾ।
ਔਰ ਮਦਰ ਦੇਸ਼ ਪੰਜਾਬ ਦੀ ਧਰਤੀ ਤੇ ਰਾਜ ਸੀ ਇਹਨਾਂ ਦਾ ਦੂਰ ਤੱਕ, ਉਹ ਸਾਰਾ ਜਿਤਵਾਤਾ, ਹਰਾ ਗਏ।
ਵਿਪਨ ਜਾਵਨੋ ਪੁਨ ਠਹਿਰਾਵਾ।
ਜਦੋਂ ਸਭ ਕੁਝ ਹਾਰ ਗਏ, ਫਿਰ ਜੰਗਲ 'ਚ ਜਾਣ ਦੀ ਇੱਛਾ ਰੱਖੀ।
ਦ੍ਰੁਪਦ ਸੁਤਾ ਜਬ ਹੀ ਦਿਆ ਹਾਰੀ।
ਦ੍ਰੋਪਦ ਦੀ ਪੁੱਤਰੀ ਜਿਹੜੀ ਸੀ ਦ੍ਰੁਪਦ ਰਾਜੇ ਦੀ, ਭਾਵ ਦ੍ਰੋਪਦੀ, ਜਦੋਂ ਉਹ ਹਾਰ ਦਿੱਤੀ ਜੂਏ 'ਚ,
ਮੰਦਮਤੀ ਹਰਖੇ ਉਰ ਭਾਰੀ।
ਤੇ ਇਹ ਮੰਦੀ ਮੱਤ ਵਾਲੇ ਜਿਨ੍ਹਾਂ ਨੂੰ ਜੂਏ ਦੀ ਆਦਤ ਪਈ ਸੀ, ਇਸ ਪ੍ਰਕਾਰ ਉਸ ਵੇਲੇ ਮੰਦਮਤੀ ਇਹ ਜਿਹੜੇ ਸਨ ਬੜੇ ਖੁਸ਼। ਵਾਹਿਗੁਰੂ, ਜਿਹੜਾ ਦੁਰਯੋਧਨ ਦੀ ਪਾਰਟੀ ਸੀ ਉਹ ਦ੍ਰੋਪਦੀ ਨੂੰ ਦਾਅ ਵਿੱਚ ਜਿੱਤ ਕੇ ਬੜੇ ਖੁਸ਼ ਹੋਏ ਦੁਰਯੋਧਨ ਹੋਰੀਂ, ਭਾਵੇਂ ਕਿ ਰਾਜ ਕਰਦਾ ਸੀ ਦੁਰਯੋਧਨ ਉਸ ਵੇਲੇ। ਤੇ ਇਸ ਤਰ੍ਹਾਂ ਉਹ ਖੁਸ਼ ਪ੍ਰਸੰਨ ਹੋਇਆ ਕਿ ਹੁਣ ਮੈਨੂੰ ਮੌਕਾ ਮਿਲਿਆ, ਮੈਂ ਇਸ ਤਰੀਮਤ ਦਾ, ਇਸ ਨਾਰੀ ਇਸਤਰੀ ਦਾ ਮੈਂ ਬੇਪਤੀ ਕਰਕੇ ਦੁਨੀਆ 'ਚ ਮਜ਼ਾਕ ਉਡਾਵਾਂਗਾ, ਮੈਂ ਇਹਨੂੰ ਇਸ ਵੇਲੇ ਬੇਇੱਜ਼ਤ ਕਰਾਂਗਾ। ਮਾੜਾ ਕਰਮ ਕਰਨ ਲੱਗੇ ਵੀ ਲੋਕ ਹੰਕਾਰ ਕਰਦੇ ਨੇ ਵੀ ਅਸੀਂ ਬੜੇ ਵੱਡੇ ਹਾਂ। ਸੋ ਜਿਵੇਂ ਹਜ਼ੂਰ ਦਾ ਬਚਨ ਹੈ, ਨਿਤ ਨਿਫਲ ਕਰਮ ਕਮਾਏ ਬਫਾਵੈ ਦੁਰਮਤੀਆ, ਜਬ ਆਣੈ ਬਲਵੰਚ ਕਰ ਝੂਠ ਤਬ ਜਾਣੈ ਜਗ ਜਿਤੀਆ। ਐਸਾ ਬਾਜੀ ਸੰਸਾਰ ਨਾ ਚੇਤੈ ਹਰਨਾਮਾ, ਖਿਨ ਮੈਂ ਬਿਨਸੈ ਸਭ ਝੂਠ ਮੇਰੇ ਮਨ ਧਿਆਏ ਰਾਮਾ।
ਇਸ ਪ੍ਰਕਾਰ ਹਜੂਰ ਕਹਿੰਦੇ ਨੇ ਕਿ ਐਸਾ ਸੰਸਾਰ ਹੈ, ਮੰਦ ਕਰਮ, ਠੱਗੀਆਂ, ਧੋਖੇ, ਫਰੇਬ, ਮਾੜੇ ਕਰਮ ਕਰਕੇ ਵੀ ਘਰ ਆ ਕੇ ਵਿਖਾਉਂਦਾ, ਹੰਕਾਰ ਕਰਦਾ ਵੀ ਵੇਖਿਆ ਮੈਂ ਚਲਾਕੀ ਨਾਲ ਮਾੜਾ ਕਰਮ ਕਰਕੇ ਆਇਆ, ਮੈਂ ਧਨ ਘਰ ਚ ਲਿਆਂਦਾ। ਇਸ ਪ੍ਰਕਾਰ ਮੰਦੀ ਮੱਤ ਵਾਲਾ ਸੀ ਦੁਰਯੋਧਨ। ਤੇ ਇਹਨਾਂ ਦੇ ਪਾਸੋਂ ਬਾਕੀ ਸਾਰਾ ਕੁਝ ਜਿਹੜਾ ਜਿੱਤਿਆ, ਉੱਥੇ ਦ੍ਰੋਪਦੀ ਨੂੰ ਵੀ ਜਿੱਤ ਲਿਆ ਤੇ ਬੜੇ ਇਹਦੇ ਇਹ ਨਾਲ ਦੇ ਸਾਥੀ ਖੁਸ਼ ਪ੍ਰਸੰਨ ਹੋਏ। ਤੇ ਫਿਰ ਜੋ ਕੁਝ ਅੱਗੇ ਹੋਇਆ ਉਹ ਆਪ ਜੀ ਹੁਣ ਕੱਲ੍ਹ ਦੇ ਦੀਵਾਨ ਸਰਵਣ ਕਰੋਗੇ। ਦਾਸ ਪਾਸੋਂ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਸਤਿਗੁਰੂ ਮਹਾਰਾਜ ਤੇ ਆਪ ਸੰਗਤ ਨੇ ਖਿਮਾ ਕਰਨੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ।
ਨਗਰ ਦੇਸ਼ ਸਗਰੋ ਜਿਤਵਾਵਾ, ਬਿਪਨ
ਜਾਵਨੋ ਪੁਨ ਠਹਿਰਾਵਾ। ਦ੍ਰੁਪਦ ਸੁਤਾ ਜਬ ਹੀ ਦੀਏ ਹਾਰੀ, ਮੰਦਮਤੀ ਹਰਖੇ ਉਰ ਭਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।